ਮੈਂ ਨੀਵਾਂ, ਮੈਂ ਨੀਵਾਂ, ਮੈਂ ਨੀਵਾਂ, ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਇਸ ਉੱਚਿਆਂ ਦੇ ਸੰਗ ਲਾਈਆਂ। ਮੈਂ ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾਈਆਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਬੜੇ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ ਤੁਸੀਂ ਸਾਰੇ ਇਸ ਮੇਲੇ ਦਾ ਆਨੰਦ ਮਾਣਨ ਲਈ ਆਏ ਹੋਏ ਹੋ। ਆਵਾਜ਼ ਠੀਕ ਹੈ ਜੀ? ਕਰ ਦਈਏ ਲੋਕ ਇੱਥੇ ਓਕੇ? ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇੱਕ ਹਾਜ਼ਰੀ ਉਹਨਾਂ ਪੀਰਾਂ ਫਕੀਰਾਂ ਦੇ ਨਾਮ ਕਹੀਏ ਜਿਨ੍ਹਾਂ ਦੀ ਬਦੌਲਤ ਇਸ ਜਗ੍ਹਾ ਤੇ ਹਰ ਸਾਲ ਤੁਸੀਂ ਇੰਨਾ ਸੋਹਣਾ ਮੇਲਾ ਕਰਵਾਉਂਦੇ ਹੋ ਦਾਤਾ ਜੀ ਦੇ ਕਦਮਾਂ ਦੇ ਵਿੱਚ।
ਪਿਤਾ ਸਮਾਨ ਬਜ਼ੁਰਗ, ਹਾਣੀ ਵੀਰ, ਛੋਟੇ ਛੋਟੇ ਬੱਚੇ, ਸਾਡੀਆਂ ਮਾਤਾਵਾਂ, ਭੈਣਾਂ, ਸਭ ਨੂੰ ਇਸ ਮੇਲੇ ਦੀ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ। ਔਰ ਬਾਬਾ ਜੀ ਦੇ
ਭਾਗ ਸੁੰਨੀਆਂ ਕੁੱਖਾਂ ਨੂੰ ਲਾਵੇ, ਭਾਗ ਸੁੰਨੀਆਂ ਕੁੱਖਾਂ ਨੂੰ ਲਾਵੇ, ਲਾਲ ਮਾਵਾਂ ਦੀਆਂ, ਲਾਲ ਮਾਵਾਂ ਦੀਆਂ, ਲਾਲ ਮਾਵਾਂ ਦੀਆਂ ਗੋਦਾਂ ਚ ਖਿਡਾਵੇ। ਭਾਗ ਸੁੰਨੀਆਂ ਕੁੱਖਾਂ ਨੂੰ ਲਾਵੇ, ਭਾਗ ਸੁੰਨੀਆਂ ਕੁੱਖਾਂ ਨੂੰ ਲਾਵੇ, ਧੰਨ ਬਾਬਾ ਨੌ ਗਜਾ ਜੀ।
ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਕੀ ਕਹਿਣਾ ਚਾਹੋਗੇ?
ਬਸ ਵਧੀਆ ਚੱਲ ਰਿਹਾ ਮੇਲਾ ਜੀ, 25-30 ਸਾਲ ਤੋਂ ਲਗਾਤਾਰ ਇਦਾਂ ਹੀ ਬੜੇ ਵਧੀਆ ਪ੍ਰਬੰਧ ਹੈ, ਸਾਰੇ ਵਧੀਆ ਨਜ਼ਾਰੇ ਲੈ ਕੇ ਵਧੀਆ ਪ੍ਰਬੰਧ ਹੈ। ਏਸੀ ਵਾਂਗੂ ਚਲਾ ਰੱਖਿਆ, ਕੂਲਰ ਵੀ ਲਾ ਰੱਖਿਆ, ਪੱਖੇ ਵੀ ਪਾਣੀ ਵਾਲੇ ਲਾ ਰੱਖਿਆ, ਲੰਗਰ ਵੀ ਚੱਲ ਰਿਹਾ, ਦੋ ਤਿੰਨ ਤਰ੍ਹਾਂ ਦੀ ਸਬਜ਼ੀ, ਨਾਲ ਹੀ ਜਲੇਬੀਆਂ, ਨਾਲ ਹੀ ਜੂਸ ਦਾ, ਤੇ ਕਲਾਕਾਰ ਵੀ ਤੁਹਾਡੇ ਸਾਹਮਣੇ ਹੈ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ।
NRI ਭਰਾਵਾਂ ਦਾ ਬਾਬਾ ਜੀ।
NRI ਭਰਾਵਾਂ ਦਾ ਤੇ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਉਹਨਾਂ ਦੇ ਸਿਰ ਤੇ ਅਸੀਂ ਉੱਡੇ ਫਿਰਦੇ ਆ ਔਰ ਪਿੰਡ ਨਿਵਾਸੀ SARUPWALMEERPUR ਦੇ ਸਹਿਯੋਗ ਦੇ ਨਾਲ ਮੇਲਾ ਕਰਾਉਂਦੇ ਆ ਜੀ।
ਗੱਲ ਕਰੀਏ ਜੇ ਬੱਚਿਆਂ ਦੀ, ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ?
ਬੱਚਿਆਂ ਨੂੰ ਤੇ ਅਸੀਂ ਕਹਿੰਦੇ ਆ ਵੀ ਆਪਦਾ ਨਸ਼ਿਆਂ ਤੋਂ ਦੂਰ ਰਹੋ ਔਰ ਸੇਵਾ ਪਾਣੀ ਤੇ ਪੜ੍ਹਾਈ ਦੇ ਅੱਗੇ ਆਓ, ਇਦਾਂ ਹੀ ਦੇਸ਼ ਨੂੰ ਅੱਗੇ ਵਧਾਓ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਆ? ਗਰਮੀ ਵੀ ਬਹੁਤ ਹੈ।
ਸੰਗਤਾਂ ਵਾਸਤੇ ਕੂਲਰ ਲਾ ਰੱਖੇ ਆ ਜੀ, ਪਾਣੀ ਵਾਲੇ, ਪੱਖਾ, ਠੰਡਾ ਪਾਣੀ ਦੀ ਛਬੀਲ, ਹਰ ਤਰ੍ਹਾਂ ਦੇ ਆਈਟਮ ਲਾ ਰੱਖੀ ਹੈ ਜੀ।
ਲੋਕੀ ਦੂਰੋਂ ਦੂਰੋਂ ਆਉਂਦੇ, ਉਹਨਾਂ ਦੀ ਮਨੋਕਾਮਨਾ ਪੂਰੀ ਹੋਈ ਹੁੰਦੀ ਬਾਬਾ ਜੀ ਦਰਬਾਰ ਵਿੱਚ।
ਹਾਂਜੀ ਹਾਂਜੀ, ਜਿਹੜੇ ਜਿਹੜੇ ਵੀ ਜਿੱਦਾਂ ਆਪਦੇ ਸੱਚੇ ਮਨ ਤੋਂ ਮਨੋਕਾਮਨਾ ਪੂਰੀਆਂ ਕਰਦਾ ਜੀ, ਜੇ ਆਪਾਂ ਮੰਨਦੇ ਆ ਤਾਂ ਸੱਚੇ ਬਹੁਤ ਕਰਦਾ ਜੀ, ਹਰੇਕ ਕੰਮ ਦੇ ਲਈ ਅੱਗੇ ਆਉਂਦੇ।
ਮੇਲਾ ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ?
ਮੇਲਾ ਇਹ ਮੇਰੀ ਤੇ ਹੋ ਗਈ 35-45 ਸਾਲ ਦੀ ਉਮਰ, ਇਹਨੂੰ ਪਹਿਲਾਂ ਦਾ ਹੀ ਚੱਲਦਾ ਉਹਦਾ ਮੇਲਾ। ਇਹ ਪਹਿਲਾਂ ਹੀ ਪਾਕਿਸਤਾਨ ਦੇ ਟਾਈਮ ਤੋਂ ਹੀ ਚੱਲਦਾ ਮੇਲਾ ਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਦੇਸ਼ਾਂ ਵਿੱਚ ਵੀ ਵੇਖ ਰਹੀਆਂ, ਵਿਦੇਸ਼ਾਂ ਵਿੱਚ ਵੀ। ਕੀ ਕਹਿਣਾ ਚਾਹੋਗੇ ਤੁਸੀਂ NRI ਭਰਾਵਾਂ ਨੂੰ?
NRI ਭਰਾਵਾਂ ਨੂੰ, ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਬੈਠੇ ਵੀਰ, ਉਹਨਾਂ ਨੂੰ ਪੂਰੀਆਂ ਪੂਰੀਆਂ ਵਧਾਈ। Thank you, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਗੱਲ ਕਰੀਏ ਸਿੰਗਰ ਦੀ, ਸਿੰਗਰ ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ ਆਏ?
ਇਹ ਸਿੰਗਰ ਫਰੀਦਕੋਟ ਤੋਂ ਮੀਤ ਬਰਾੜ ਜੀ ਤੇ ਉਹਨਾਂ ਦੇ ਵਾਈਫ ਦੋਨੋਂ ਜੀ।
ਤੁਹਾਡਾ ਪੂਰਾ ਨਾਮ ਦੱਸ ਦਿਓ ਸਰ।
ਜਰਨੈਲ ਸਿੰਘ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
Thank you ਜੀ, ਧੰਨਵਾਦ ਜੀ।
ਮਿਹਰਬਾਨੀ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਅਰਵਿੰਦਰ ਸਿੰਘ, ਸਰਪੰਚ ਪਿੰਡ ਸਰੂਪਵਾਲ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਬਹੁਤ ਬਹੁਤ ਜੀ, ਬਹੁਤ ਖੁਸ਼ੀ ਆ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਉਤਸ਼ਾਹ ਹੈ ਤੁਹਾਨੂੰ?
ਹਾਂ ਵੀ, ਤੇ ਇਹ ਬਹੁਤ ਲੰਬੇ ਸਮੇਂ ਤੋਂ ਮੇਲਾ ਚੱਲਦਾ ਆ ਰਿਹਾ ਜੀ। ਤੇ ਚਲੋ ਅਸੀਂ ਆਉਣ ਵਾਲੇ ਸਮੇਂ 'ਚ ਇਹ ਵੀ ਕਹਿ ਰਹੇ ਬੱਚੇ ਵੀ ਇੱਧਰ ਨਾਲ ਜੁੜਨ, ਬਾਕੀ ਸ਼ਾਮ ਨੂੰ ਟੂਰਨਾਮੈਂਟ ਵੀ ਹੋਣੀ ਆ ਜੀ। ਤੇ ਇਹਦੇ ਇਹ ਕੰਮ 'ਚ ਹਾਂ ਵੀ ਜੁੜਨਗੇ, ਇਹਦੇ ਵਿੱਚ ਨਸ਼ਿਆਂ ਤੋਂ ਮੁਕਤ ਹੋਊਗਾ ਪੰਜਾਬ
ਨਸ਼ੇ ਤੋਂ
ਕਹਿੰਦੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਦੇਸ਼ਾਂ ਤੋਂ ਵੀ ਵਿਦੇਸ਼ਾਂ ਚੋਂ, ਮੁਰਾਦਾਂ ਪੂਰੀਆਂ ਹੁੰਦੀਆਂ।
ਦੇ ਤਾਂ ਨਸ਼ਾ ਵਿਰੁੱਧ।
ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਬਹੁਤ ਬਹੁਤ ਜੀ ਮੁਰਾਦਾਂ ਪੂਰੀਆਂ ਹੋ ਰਹੀਆਂ ਜੀ ਇੱਧਰ ਦੇਸ਼ਾਂ ਵਿੱਚ।
ਇਹ ਕਿੰਨੇ ਚਿਰਾਂ ਤੋਂ ਚੱਲਦਾ ਆ ਰਿਹਾ? ਜਰਨੈਲ ਸਿੰਘ ਜੀ ਕਹਿ ਰਹੇ ਸੀ ਸਾਨੂੰ ਤੇ ਪਤਾ ਹੀ ਨਹੀਂ ਕਦੋਂ ਦਾ ਚੱਲਿਆ ਆ ਰਿਹਾ।
ਪਿਛਲੇ ਲੰਬੇ ਸਮੇਂ ਤੋਂ ਹੀ ਸਾਡੇ ਹਾਂ ਵੀ ਜੰਮਣ ਤੋਂ ਪਹਿਲਾਂ ਦਾ ਜੰਮਣ।
ਠੀਕ ਹੈ।
ਜੋ ਇੰਟਰਵਿਊਆਂ ਸੁਣੀਆਂ ਵਾ ਪੁਰਾਣੇ ਬੰਦਿਆਂ ਦੇ, ਮੁਸਲਮਾਨ ਦੱਸਦੇ ਆ ਵੀ ਪਹਿਲੋਂ ਪਾਕਿਸਤਾਨ ਤੋਂ ਪਹਿਲਾਂ ਵੀ ਚੱਲਦਾ ਰਿਹਾ ਪ੍ਰੋਗਰਾਮ।
ਸਰਪੰਚ ਸਾਹਿਬ, ਤੁਸੀਂ ਆਪਣੇ ਪਿੰਡ ਦੇ ਰਾਹੀਂ, ਆਪਣੇ ਰਾਹੀਂ ਆਪਣੇ ਬੱਚਿਆਂ ਨੂੰ, ਜਿਹੜੇ ਨੌਜਵਾਨ ਬੱਚੇ ਅੱਜ ਕੱਲ੍ਹ ਦੀ ਪੀੜ੍ਹੀ ਚੱਲੀ ਆ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਜੀ, ਮੇਲਿਆਂ ਦੇ ਨਾਲ ਜੁੜੋ, ਖੇਡਾਂ ਨਾਲ ਜੁੜੋ। ਜਿਸ ਤਰ੍ਹਾਂ ਨਸ਼ਾ ਵਿਰੁੱਧ ਆਇਆ ਵੇਲੇ ਚੱਲ ਰਿਹਾ ਜੀ, ਨਸ਼ਿਆਂ ਤੋਂ ਬਚੋ ਜੀ।
ਅੱਜ ਕੱਲ੍ਹ ਮਾਨ ਸਾਹਿਬ ਨੇ ਵੀ ਇੱਕ ਮੁਹਿੰਮ ਤੋਰੀ ਹੈ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਹੁਤ ਵਧੀਆ ਵਿਰੁੱਧ, ਹਾਂ ਵੀ ਬੜੇ ਵਧੀਆ ਹੋਈ ਹੋਈ ਹੈ, ਬਹੁਤ ਵਧੀਆ ਜੀ।
ਉਹ ਤਾਂ ਬਹੁਤ ਵਧੀਆ, ਉਹ ਤੇ ਸਭ ਤੋਂ ਵਧੀਆ ਉਹ ਹੀ ਹੈ ਜੀ। ਜੇ ਨਸ਼ਿਆਂ ਤੋਂ ਬਚੋਗੇ ਤੇ ਸਾਰਾ ਕੁਝ ਹੋ ਜਾਊ।
ਇਹ ਉਮੀਦ ਕਰੀਏ ਕਿ ਮਾਨ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਨੂੰ ਇੱਥੋਂ ਪੰਜਾਬ ਤੋਂ।
ਬਿਲਕੁਲ ਜੀ, ਆਉਣ ਵਾਲੇ ਸਮੇਂ 'ਚ ਹਾਂ ਵੀ ਬਿਲਕੁਲ ਖਤਮ ਕਰਤੀ ਨਸ਼ੇ ਨੂੰ।
ਤੇ ਇੱਥੇ ਕੋਈ ਨਸ਼ਾ ਨਹੀਂ ਕਰਦਾ ਜੀ, ਤਕਰੀਬਨ ਕੋਈ ਵੀ ਨਹੀਂ ਨਸ਼ਾ ਕਰਦਾ।
ਜੋ ਵੀ ਕਰਨ ਵਾਲਾ ਉਸ ਨੂੰ ਹਾਂ ਪੂਰੀ ਤੋਂ ਪੂਰੀ ਸਜ਼ਾ ਹੋਣੀ ਚਾਹੀਦੀ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਕਹਿਣਾ ਚਾਹੋਗੇ? ਦੇਸ਼ਾਂ 'ਚ ਬੈਠੀ ਸੰਗਤਾਂ ਨੂੰ ਤੇ ਵਿਦੇਸ਼ਾਂ 'ਚ NRI ਭਰਾਵਾਂ ਨੂੰ ਕੀ ਆਪਣਾ ਸਰਪੰਚ ਸਾਹਿਬ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਸ ਮੈਸੇਜ ਬਹੁਤ ਬਹੁਤ ਮੁਬਾਰਕਾਂ ਜੀ ਹਾਂ ਸਭ ਨੂੰ ਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।